ਨਕੋਦਰ ਵਿਖੇ ਉਸ ਸਮੇਂ ਤੜਕਸਾਰ ਗੋਲੀਬਾਰੀ ਹੋ ਗਈ, ਜਦ ਪੁਲਿਸ ਨੇ ਵਿਦੇਸ਼ੀ ਗਰੋਹ ਦੇ ਮੈਂਬਰਾਂ ਦੀਆਂ ਧਮਕੀਆਂ ਨਾਲ ਜੁੜੇ ਫਿਰੌਤੀ, ਜਬਰੀ ਵਸੂਲੀ ਅਤੇ ਗੋਲੀਬਾਰੀ ਦੇ ਮਾਮਲੇ ਵਿੱਚ ਸ਼ਾਮਿਲ ਦੋ ਮੁਲਜ਼ਮਾਂ ਨੂੰ ਪੁਲਿਸ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਇਸ ਸਾਰੇ ਮਾਮਲੇ ਸੰਬੰਧੀ ਪੁਲਿਸ ਨੇ ਕੀ ਜਾਣਕਾਰੀ ਦਿੱਤੀ ਹੈ, ਆਓ ਸੁਣਦੇ ਹਾਂ।
ਸੋਲਾਂ ਜਨਵਰੀ ਤੇ ਸਤਾਰਾਂ ਜਨਵਰੀ ਦੀ ਇੰਟਰਵੀਨਿੰਗ ਨਾਈਟ ਨੂੰ ਬਖਸ਼ੀ ਟਰੈਵਲਰ ਅ, ਨਕੋਦਰ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ, ਜਿਸ ਨੂੰ ਪਹਿਲਾਂ ਅ, ਜਿਹੜਾ ਮਨੀਸ਼ ਬਖਸ਼ੀ ਨਾਂ ਦਾ ਇੱਥੇ ਜੋ ਟਰੈਵਲ ਏਜੰਟ ਹੈ, ਉਸ ਨੂੰ ਗਿਆਰਾਂ ਗਿਆਰਾਂ ਪੱਚੀ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ, ਫੋਰਨ ਦੇ ਨੰਬਰ ਤੋਂ WhatsApp ਕਾਲ ਸੀ, ਜਿਸ ਦੇ ਵਿੱਚ ਉਸ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਸੀ। ਉਹ- ਤਾਂ ਉਸ ਤੇ ਮੁਕੱਦਮਾ ਨੰਬਰ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਸੀ। ਤਾਂ ਉਸ ਤੋਂ ਬਾਅਦ ਸੋਲਾਂ ਤੇ ਸਤਾਰਾਂ ਜਨਵਰੀ ਨੂੰ ਬਖਸ਼ੀ ਟਰੈਵਲਰ ਦੇ ਉੱਪਰ ਰਾਤ ਨੂੰ ਤਿੰਨ ਨੌਜਵਾਨਾਂ ਨੇ ਆ ਕੇ ਅੱਠ ਨੌਂ ਰਾਉਂਡ ਜਿਹੜੇ ਹੈਗੇ ਫਾਇਰਿੰਗ ਕੀਤੀ ਸੀ। ਤਾਂ ਜਿਸ ਦੇ ਵਿੱਚ ਤੇਰਾਂ ਨੰਬਰ ਮੁਕੱਦਮਾ ਜਿਹੜਾ ਹੈਗਾ ਅਠਾਰਾਂ ਜਨਵਰੀ ਅ, ਵੀਹ ਸੌ ਛੱਬੀ ਨੂੰ ਅਸੀਂ ਦਰਜ ਕਰਕੇ ਇਹਦੀ ਤਫਤੀਸ਼ ਜਿਹੜੀ ਹੈਗੀ ਇਹ ਕਰ ਰਹੇ ਸੀ, ਜਿਹਦੇ ਵਿੱਚ ਵੱਖ-ਵੱਖ ਟੀਮਸ ਜਿਹੜੇ ਮੇਰੇ ਵੱਲੋਂ ਗਠਿਤ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ D S P Onkar Singh Brar, D S P sub division Nakodar ਅਤੇ ਡੀਐਸਪੀ ਇਨਵੈਸਟੀਗੇਸ਼ਨ ਇੰਦਰਜੀਤ ਸਿੰਘ ਸੈਣੀ ਤੇ ਇੰਸਪੈਕਟਰ ਸਾਡੇ ਸੀਆਈਏ ਇੰਸਪੈਕਟਰ ਪੁਸ਼ਪ ਬਾਲੀ, ਜੋ ਸੀਆਈਏ ਇੰਸਪੈਕਟਰ ਸਾਡੇ ਇੰਚਾਰਜ ਨੇ, and sub inspector Harminder Singh S H O city Nakodar, sub inspector Dilbag Singh S H O ਸਦਰ ਨਕੋਦਰ, ਤੇ ਇਹਨਾਂ ਦੀਆਂ ਜਿਹੜੀਆਂ ਟੀਮਸ ਗਠਿਤ ਕੀਤੀਆਂ ਗਈਆਂ ਸੀ। ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਏਜੀਟੀਐਫ ਦੀਆਂ ਟੀਮਸ ਵੀ ਸਾਨੂੰ ਜਿਹੜੀਆਂ ਹੈਗੀਆਂ ਨਾਲ ਡਿਪਿਊਟ ਕੀਤੀਆਂ ਸੀ। ਤਾਂ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਅਸੀਂ ਇਹ ਸਾਰੀ ਅਸੀਂ ਕਾਰਵਾਈ ਨੂੰ ਅ, ਅੱਗੇ ਲੈ ਕੇ ਜਾ ਰਹੇ ਸੀ ਤਫਤੀਸ਼ ਨੂੰ। ਤਾਂ ਅੱਜ ਸਾਡੀ ਮਾਰਨਿੰਗ ਦੇ ਵਿੱਚ ਪੁਲਿਸ ਪਾਰਟੀ, ਜਿਹਦੇ ਵਿੱਚ sub inspector Harminder Singh S H O city Nakodar, ਜਿਨ੍ਹਾਂ ਦੇ ਨਾਲ ਐਸਸੀ ਰੂਪ ਸਿੰਘ ਤੇ ਨਾਲ ਇਹਨਾਂ ਦੇ ਕੁਲਦੀਪ ਤੇ ਸੰਤੋਖ ਸਿੰਘ, ਇਹ ਸਾਰੀ ਟੀਮ ਆ ਜਿਹੜੀਆਂ ਏਰੀਆ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਪਾਸ ਸੀਕ੍ਰੇਟ ਇਨਫੋਰਮੇਸ਼ਨ ਇੱਕ ਰਿਸੀਵ ਹੁੰਦੀ ਹੈ ਕਿ ਜਿਨ੍ਹਾਂ ਨੇ ਸੋਲਾਂ ਤਰੀਕ ਤੇ ਸਤਾਰਾਂ ਤਰੀਕ ਦੀ ਰਾਤ ਨੂੰ ਫਾਇਰਿੰਗ ਕੀਤੀ ਸੀ, ਉਹ ਅਕਿਊਜ਼ਡ ਇਸ ਏਰੀਆ ਦੇ ਵਿੱਚ ਐਕਟਿਵ ਨੇ। ਅੱਜ ਇਹ ਦੁਬਾਰਾ ਫਾਇਰਿੰਗ ਕਰਨ ਦੀ ਤਾਕ ਦੇ ਵਿੱਚ ਜਿਹੜੀ ਹੈਗੀ ਹੈ ਆਏ ਹੋਏ ਨੇ। ਤਾਂ ਜਿੱਥੇ ਪੁਲਿਸ ਪਾਰਟੀ ਵੱਲੋਂ ਸਾਡੇ ਇਸ ਡੀਐਸਪੀ ਸਾਡੇ ਓਂਕਾਰ ਸਿੰਘ ਬਰਾੜ ਤੇ ਡੀਐਸਪੀ ਇੰਦਰਜੀਤ ਸਿੰਘ ਤੇ ਸਾਡੇ ਸਾਰੀਆਂ ਟੀਮਾਂ ਨੇ ਇਸ ਏਰੀਆ ਨੂੰ ਐਂਬੁਸ਼ ਕੀਤਾ ਹੋਇਆ ਸੀ। ਏਰੀਆ ਦੇ ਵਿੱਚ ਇਹ ਜਦੋਂ ਦੋਸ਼ੀ ਜਿਹੜੇ ਹੈਗੇ ਨੇ, ਸ਼ੱਕੀ ਵਿਅਕਤੀ, ਇਹ ਇੱਥੇ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ। ਇਹ ਨਕੋਦਰ ਤੋਂ ਚੱਕ ਮੰਗਲਾਨੀ ਸਾਈਡ ਜਿਹੜਾ ਹੈਗਾ ਰੋਡ ਹੈਗਾ, ਇੱਕ ਬੇਆਬਾਦ ਕਾਲੋਨੀ ਹੈਗੀ ਹੈ, ਜਿੱਥੇ ਇਹ ਆਪਣੇ ਹੋਰ ਸਾਥੀਆਂ ਦੀ ਵੇਟ ਕਰਨ ਦੀ ਤਾਕ ਦੇ ਵਿੱਚ ਖੜੇ ਸੀ। ਤਾਂ ਜਿਨ੍ਹਾਂ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਆਪਣੇ ਬਚਾਅ ਦੀ ਖਾਤਰ ਜਦੋਂ ਫਾਇਰਿੰਗ ਕੀਤੀ ਗਈ ਤਾਂ ਇੱਕ ਦੋਸ਼ੀ ਜਿਹੜਾ ਹੈਗਾ ਇੰਜਰਡ ਹੋਇਆ, ਉਹਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਹਦਾ ਨਾਮ ਅੰਕਿਤ ਹੈ, ਵਾਸੀ ਲੁਧਿਆਣੇ ਦਾ ਜਿਹੜਾ ਤਸਦੀਕ ਹੋਇਆ। ਐਂਡ ਦੂਜਾ ਇੱਕ ਹਰਿੰਦਰ ਗੁਪਤਾ ਜਿਹੜਾ ਨਾਂ ਦਾ ਇੱਕ ਦੋਸ਼ੀ ਸੀ, ਉਹਦੀ ਜਿਹੜੀ ਲੱਤ ਹੈ ਮੋਟਰਸਾਈਕਲ ਦੇ ਵਿੱਚ ਉਹਦੀ ਜਿਹੜੀ ਫਸ ਜਾਂਦੀ ਹੈ, ਤਾਂ ਉਹ ਲੱਤ ਜਿਹੜੀ ਹੈਗੀ ਹੈ ਫ੍ਰੈਕਚਰ ਹੋ ਗਈ। ਤਾਂ ਇਹਨਾਂ ਨੂੰ ਦੋ- ਦੋਨਾਂ ਦੋਸ਼ੀਆਂ ਨੂੰ ਹਸਪੀਟਲਾਈਜ਼ ਕਰਾਇਆ ਗਿਆ। ਇਹਨਾਂ ਨੂੰ ਡਿਸਚਾਰਜ ਕਰਾ ਕੇ ਇਹਨਾਂ ਦੀ ਜਿਹੜੀ ਹੈਗੀ ਹੈ ਮਜ਼ੀਦ ਪੁੱਛਗਿੱਛ ਕਰਕੇ ਜਿਹੜੇ ਬਾਕੀ ਇਹਨਾਂ ਦੇ ਦੋਸ਼ੀ ਨੇ, ਜਿਹੜੇ ਬਾਹਰੋਂ ਕੌਣ ਇਹਨਾਂ ਨੂੰ ਫੰਡਿੰਗ ਕਰ ਰਿਹਾ ਸੀ ਜਾਂ ਕਿਸ ਦੇ ਇਹ ਫਾਇਰਿੰਗ ਕਰਾਈ ਸੀ, ਉਹਦੇ ਸੰਬੰਧੀ ਜਿਹੜੇ ਹੈਗੇ ਨੇ ਜਲਦੀ ਖੁਲਾਸੇ ਕੀਤੇ ਜਾਣਗੇ।